ਨਮਸਕਾਰ, ਇਹ ਡਾਈ ਹੈ, ਕੋਨਾ ਕਟਿੰਗ ਵਾਲੀ ਡਾਈ ਹੈ, ਜਿਹੜੇ ਕੋਈ ਵੀ ਚੀਜ਼ ਨੂੰ ਚੌਰਸ 90 ਡਿਗਰੀ ਬੈਂਡ ਕਰਨ ਵਾਸਤੇ ਆਪਾਂ ਕੋਨਾ ਕਟਿੰਗ ਕਰਦੇ ਹਾਂ, ਉਹ ਡਾਈ ਹੈ। ਇਹਦੀ ਸ਼ੀਟ ਦੀ ਮੋਟਾਈ ਹੈ 1.1 ਸ਼ੀਟ ਦੀ ਮੋਟਾਈ ਹੈ। ਇਹਨੂੰ ਆਪਾਂ ਹੁਣ ਕੋਨਾ ਕੱਟ ਕੇ ਦੇਖਾਂਗੇ। ਆਪਾਂ ਇੱਕ ਵਾਰੀ ਬੈਂਡ ਕੱਟ ਮਾਰ ਕੇ ਇਹਨੂੰ ਕੋਣਾ ਥੱਲੇ ਨਿਕਲ ਗਿਆ। ਇਸੇ ਤਰੀਕੇ ਨਾਲ ਆਪਾਂ 1.1 ਸ਼ੀਟ ਦੇ ਵਿੱਚ ਚਾਰੇ ਪਾਸੇ ਕੋਣੇ ਕਟਿੰਗ ਕਰਾਂਗੇ। ਬਹੁਤ ਹੀ ਆਸਾਨ ਤਰੀਕੇ ਨਾਲ ਡਾਈ ਇਹ ਕੰਮ ਕਰਦੀ ਹੈ, ਕੋਨੇ ਕਟਿੰਗ ਵਾਲੀ ਡਾਈ। ਨਾਲ ਇਹ ਕਾਲਰਾਂ ਵੀ ਕੱਟ ਦਿੰਦੀ ਹੈ, ਜਿਹੜੀਆਂ ਉੱਪਰੋਂ ਕਾਲਰਾਂ ਹੁੰਦੀਆਂ ਨੇ ਉਹ ਵੀ ਕਟਿੰਗ ਕਰਦੀ ਹੈ, ਕੋਨਾ ਵੀ ਕੱਟ ਦਿੰਦੀ ਹੈ। ਦੇਖੋ, ਚਾਰੇ ਪੀਸ ਆਪਾਂ ਨੂੰ ਨਿਕਲ ਚੁੱਕੇ। ਇਹਨੂੰ ਬੈਂਡ ਕਰਨ ਵਾਸਤੇ ਤਿਆਰ ਹੈ। ਨਮਸਕਾਰ।